ਮੁਖਤਾਰ ਅੰਸਾਰੀ ਦੀ ਜੇਲ੍ਹ ਵਿੱਚ ਮੌਤ ਹੋ ਗਈ ਹੈ। ਪਰਿਵਾਰ ਵੱਲੋਂ ਤੇ ਕਈ ਸਿਆਸੀ ਲੋਕਾਂ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਕਿ ਇਹ ਨਾਰਮਲ ਮੌਤ ਨਹੀਂ ਹੈ, ਇਹ ਇੱਕ ਸਿਆਸੀ ਕਤਲ ਹੈ ਜਿਹੜਾ ਕਿ ਜੇਲ੍ਹ ਵਿੱਚ ਸਲੋ ਪੁਆਇਜ਼ਨ ਦੇ ਕੇ ਕੀਤਾ ਗਿਆ। ਮੁਖਤਿਆਰ ਅੰਸਾਰੀ ਜੋ ਕਿ ਪੰਜ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ, ਉਸ ਤੋਂ ਪਹਿਲਾਂ ਉਹਨਾਂ ਦੀ ਜੋ ਹੈ ਬਾਹੂਬਲੀ ਨੇਤਾ ਦੀ ਹੈ, ਜਿਹਨੂੰ ਕਈ ਲੋਕ ਗੈਂਗਸਟਰ ਕਹਿੰਦੇ ਆ, ਤੇ ਇੱਕ ਪਾਸੇ ਲੋਕ ਉਹਨਾਂ ਨੂੰ ਗਰੀਬਾਂ ਦਾ ਮਸੀਹਾ ਕਹਿੰਦੇ ਆ, ਜੋ ਉਹਨਾਂ ਦੇ ਆਪਣੇ ਇਲਾਕੇ ਦੇ ਲੋਕ ਨੇ, ਪੂਰਵਾਂਚਲ ਦੇ, ਉਹ ਮੁਖਤਿਆਰ ਅੰਸਾਰੀ ਨੂੰ ਬਹੁਤ ਚਾਹੁੰਦੇ ਸੀ। ਇੱਕ ਸਿਆਸੀ ਪਰਿਵਾਰ ਚੋਂ ਮੁਖਤਿਆਰ ਅੰਸਾਰੀ ਆਉਂਦੇ ਸੀ, ਇੱਕ ਬਹੁਤ ਪੜ੍ਹਿਆ ਲਿਖਿਆ ਹਾਈ ਕੁਆਲੀਫਾਈਡ ਪਰਿਵਾਰ, ਜਿਹਦੇ ਵਿੱਚ ਜ਼ਿਆਦਾਤਰ ਮੈਂਬਰ ਲੀਡਰ ਨੇ, ਕੋਈ ਵਿਧਾਇਕ ਹੈ, ਕੋਈ ਐਮਐਲਏ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਭਾਜਪਾ ਦੇ ਰਾਜ ਵਿੱਚ ਕਈ ਇਸ ਤਰ੍ਹਾਂ ਦੇ ਨਾਮਵਰ ਲੋਕਾਂ ਦਾ ਕਤਲ ਹੋਇਆ, ਜਿਨ੍ਹਾਂ ਦਾ ਬੈਕਗਰਾਉਂਡ ਕਿਤੇ ਨਾ ਕਿਤੇ ਬਾਹੂਬਲ ਨਾਲ ਜਾਂ ਕਹਿ ਲਓ ਗੈਂਗਸਟਰਵਾਦ ਨਾਲ ਜੁੜਿਆ ਰਿਹਾ ਤੇ ਉਸ ਤੋਂ ਬਾਅਦ ਉਹ ਰਾਜਨੀਤੀ ਦੇ ਵਿੱਚ ਆਏ ਨੇ, ਭਾਵੇਂ ਮੁਖਤਾਰ ਅੰਸਾਰੀ ਹੋਵੇ ਜਾਂ ਕੋਈ ਹੋਰ। ਇਸ ਤੋਂ ਪਹਿਲਾਂ ਵੀ ਯੂਪੀ ਦੇ ਵਿੱਚ ਇੱਕ ਕਤਲ ਹੋਇਆ ਸੀ, ਜਿਹਨੂੰ ਕਿ ਯੂਪੀ ਦੀ ਸਿਆਸਤ ਨਾਲ ਤੇ ਯੋਗੀ ਆਦਿੱਤਿਆਨਾਥ ਦੀ ਰਣਨੀਤੀ ਦੇ ਨਾਲ ਜੋੜ ਕੇ ਦੇਖਿਆ ਗਿਆ। ਪੰਜਾਬ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਹੱਤਿਆ ਹੋਈਆਂ ਨੇ ਲੰਘੇ ਵੇਲੇ ਦੇ ਵਿੱਚ। ਸਰਕਾਰਾਂ ਨੂੰ ਜਿਨ੍ਹਾਂ ਤੋਂ ਖਤਰਾ ਹੁੰਦਾ ਹੈ ਤਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਪਰ ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਵਿੱਚ ਮਿਨੋਰਟੀ ਲੋਕਾਂ ਨੂੰ, ਘੱਟ ਗਿਣਤੀ ਲੋਕਾਂ ਨੂੰ ਹਮੇਸ਼ਾ ਹੀ ਨਿਸ਼ਾਨਾ ਬਣਾਇਆ ਗਿਆ ਹੈ। ਪਰ ਕੀ ਇਸ ਤਰ੍ਹਾਂ ਜੇਕਰ ਇਹ ਸੱਚ ਹੈ, ਜੇਕਰ ਸਾਬਤ ਹੁੰਦਾ ਕਿ ਜੇਲ੍ਹ ਦੇ ਵਿੱਚ ਮੁਖਤਾਰ ਅੰਸਾਰੀ ਨੂੰ ਸਲੋ ਪੁਆਇਜ਼ਨ ਦਿੱਤਾ ਗਿਆ, ਜਾਂ ਫਿਰ ਜਿਹੜੇ ਐਨਕਾਊਂਟਰ ਹੋ ਜਾਂਦੇ ਆ, ਜੇਕਰ ਉਹ ਫੇਕ ਐਨਕਾਊਂਟਰ ਸਾਬਤ ਹੁੰਦੇ ਆ, ਤਾਂ ਕੀ ਇਹ ਭਾਰਤ ਦੇ ਗਣਰਾਜ ਤੇ ਸਵਾਲ ਖੜ੍ਹੇ ਨਹੀਂ ਕਰਦਾ? ਕੀ ਸਾਡੀ ਕਾਨੂੰਨ ਵਿਵਸਥਾ ਤੇ ਇਹ ਸਵਾਲ ਖੜ੍ਹੇ ਨਹੀਂ ਹੁੰਦੇ? ਕਿਉਂਕਿ ਅੱਜ ਕੱਲ੍ਹ ਮੀਡੀਆ ਕਿਸੇ ਨੂੰ ਵੀ ਦੋਸ਼ੀ ਬਣਾ ਕੇ ਪੇਸ਼ ਕਰ ਦਿੰਦਾ ਹੈ, ਸਾਡੇ ਲੋਕ ਉਹਦੀ ਹਾਂ 'ਚ ਹਾਂ ਭਰ ਦਿੰਦੇ ਆ। ਮੁਖਤਾਰ ਅੰਸਾਰੀ ਦੇ ਪਰਿਵਾਰ ਦਾ, ਮੁਖਤਾਰ ਅੰਸਾਰੀ ਦਾ ਆਪਣੇ ਸਮਾਜ ਦੇ ਵਿੱਚ, ਆਪਣੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕਾਫੀ ਦੇਣ ਲੈਣ ਸੀ। ਉਹਨਾਂ ਨੇ ਨੋ ਡਾਊਟ ਕਾਫੀ ਸਮਾਜ ਭਲਾਈ ਦੇ ਕੰਮ ਵੀ ਕੀਤੇ ਤੇ ਕਾਫੀ ਸਾਰੇ ਕਤਲਾਂ ਦੇ ਵਿੱਚ ਵੀ ਉਹਨਾਂ ਦਾ ਨਾਮ ਆਉਂਦਾ ਰਿਹਾ। ਪਰ ਜੇਕਰ ਉਹ ਪੰਜ ਵਾਰ ਵਿਧਾਇਕ ਰਹੇ ਨੇ ਤਾਂ ਇਹ ਲੋਕਾਂ ਦੇ ਚਾਹੁਣ ਕਰਕੇ ਹੀ ਆ। ਤੇ ਇਹ ਵੀ ਮੰਨਿਆ ਜਾਂਦਾ ਕਿ ਉਹਨਾਂ ਨੂੰ ਹਿੰਦੂ ਬਹੁਗਿਣਤੀ ਵੱਲੋਂ ਹੀ ਵੋਟਾਂ ਪਾ ਕੇ ਜਿਤਾਇਆ ਜਾਂਦਾ ਸੀ, ਮੁਸਲਿਮ ਵੋਟ ਦੇ ਨਾਲ ਉਹਨਾਂ ਦਾ ਕੋਈ ਜ਼ਿਆਦਾ ਸੰਬੰਧ ਨਹੀਂ ਸੀ। ਜਿਹਨੂੰ ਕਿ ਅੱਜ ਤੋਂ ਲਗਭਗ 10 ਦਿਨ ਪਹਿਲਾਂ ਉਹਨਾਂ ਦਾ ਬੇਟਾ ਜੇਲ੍ਹ 'ਚ ਮਿਲਣ ਗਿਆ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਇੱਕ ਬੇਟਾ ਉਹਨਾਂ ਦਾ ਜੋ ਖੁਦ ਵਿਧਾਇਕ ਆ, ਉਹ ਵੀ ਜੇਲ੍ਹ ਦੇ ਵਿੱਚ ਹੈ।
ਕੀ ਇਹ ਕੋਈ ਸਿਆਸੀ ਰੰਜਿਸ਼ਬਾਜੀ ਹੈ ਜੋ ਕਿ ਯੂਪੀ ਦੇ ਵਿੱਚ ਚੱਲ ਰਹੀ ਹੈ, ਜਾਂ ਇਹ ਮਹਿਜ ਇੱਕ ਇਤਫਾਕ ਹੈ ਜਿਹਨੂੰ ਸਿਆਸਤ ਨਾਲ ਜੋੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਰੂਰ ਆਪਣੇ ਕਮੈਂਟ ਕਰਕੇ ਰਾਏ ਦਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਵੀ ਤੁਹਾਡੇ ਨਾਲ ਚੰਗੀਆਂ ਚੰਗੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਜ਼ਿਆਦਾਤਰ ਡੇਅਰੀ ਫਾਰਮ ਨਾਲ ਸੰਬੰਧਿਤ ਵੀਡੀਓਜ਼ ਮੇਰੇ ਇਸ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਮੇਰਾ ਕੰਮ ਹੈ ਜਿਹੜਾ ਉਹ ਡੇਅਰੀ ਫਾਰਮ ਨਾਲ ਸੰਬੰਧਿਤ ਹੈ, ਪਸ਼ੂਆਂ ਦੀ ਨਿਊਟ੍ਰੀਸ਼ਨ ਦੇ ਨਾਲ, ਪਸ਼ੂਆਂ ਦੀ ਹੈਲਥ ਦੇ ਨਾਲ, ਡਾਈਟ ਦੇ ਨਾਲ ਤੇ ਪਸ਼ੂਆਂ ਦੀ ਬਰੀਡ ਦੇ ਨਾਲ ਸੰਬੰਧਿਤ ਮੇਰਾ ਕੰਮ ਹੈ। ਉਸ ਤਰ੍ਹਾਂ ਦੀਆਂ ਮੈਂ ਵੀਡੀਓਜ਼ ਪਾਉਂਦਾ ਰਹਿੰਦਾ ਤੇ ਕੁਝ ਸਮਾਜਿਕ ਮੁੱਦੇ ਜਿਹੜੇ ਸੋਸ਼ਲ ਮੁੱਦੇ ਨੇ, ਉਹ ਵੀ ਤੁਹਾਡੇ ਸਾਹਮਣੇ ਸਾਂਝੇ ਕਰੀਦੇ ਨੇ। ਇਸ ਤੋਂ ਬਿਨਾਂ ਕੁਝ ਮੋਟੀਵੇਸ਼ਨਲ ਸਟੋਰੀਆਂ ਜੋ ਕਿ ਪੰਜਾਬੀ ਅਤੇ ਹਿੰਦੀ ਦੇ ਵਿੱਚ ਤੁਹਾਡੇ ਰੂਬਰੂ ਕਰਦੇ ਰਹੀਦਾ। ਜੁੜੇ ਰਹੋ ਮੇਰੇ ਪੇਜ ਨਾਲ। ਇੰਨਾ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।